Nawanshahr sargarmiyan programme ਵਿੱਚ Vasdev ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਬਰਨਾਲਾ ਕਲਾਂ ਵੱਲੋਂ ਚੇਅਰਮੈਨ ਸਰਦਾਰ ਹਰਪ੍ਰਭ ਮਹਿਲ ਸਿੰਘ ਦੀ ਅਗਵਾਈ ਦੇ ਹੇਠ B D C blood centre, Rahon road, Nawanshahr ਵਿਖੇ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਰਦਾਰ ਹਰਪ੍ਰਭ ਮਹਿਲ ਸਿੰਘ ਅਤੇ ਉਹਨਾਂ ਦੇ ਬੇਟੇ ਵੱਲੋਂ ਖੂਨਦਾਨ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, Nawanshahr.
ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਹਰ ਸਾਲ ਇਸ ਪਿੰਡ ਵੱਲੋਂ ਖੂਨਦਾਨ ਕੈਂਪ ਲਗਵਾਇਆ ਜਾਂਦਾ ਵਾ ਔਰ ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਵਾਲੇ ਇਲਾਕੇ ਦੀ ਮਸ਼ਹੂਰ ਸ਼ਖਸੀਅਤ ਸਰਦਾਰ ਹਰਪ੍ਰਭ ਮਾਹਿਲ ਸਿੰਘ ਜੀ, ਜਿਹੜੇ ਕਿ ਚੇਅਰਮੈਨ ਹੈ ਇਸ ਟਰਸਟ ਦੇ, ਉਹਨਾਂ ਨੂੰ ਬੇਨਤੀ ਹੈ ਕਿ ਫੁੱਲ- ਫੁੱਲਾਂ ਦੇ ਨਾਲ ਭਗਤ ਜੀ ਨੂੰ ਪਹਿਲੇ ਸ਼ਰਧਾਂਜਲੀ ਭੇਂਟ ਕਰਨ, ਫਿਰ ਬਾਕੀ ਸਾਰੇ ਜਣੇ ਵੀ ਦੋ ਚਾਰ ਨਾਅਰੇ ਭਗਤ ਜੀ ਦੀ ਯਾਦ ਵਿੱਚ ਅਸੀਂ ਬੁਲੰਦ ਕਰਾਂਗੇ।
ਆ ਲਾਓ ਲਾਓ, ਹਾਂਜੀ ਲਾਓ। ਇੱਕ ਮਿੰਟ ਲਿਆ ਬੜਾ ਤਾਂ ਕਰ ਦੇ ਬਹਿ ਜਾ, ਖੜੋ ਯਾਰ।
ਕਾਕਾ, ਮੁਸ਼ਕ ਕਪੂਰ ਮਿਲਦਾ ਹੁੰਦਾ ਮਾਰਕੀਟ ਵਿੱਚ, ਉਹ ਲਗਾਈਦਾ ਹਰ ਇੱਕ ਦੇ ਅੱਗੇ, ਮੁਸ਼ਕ ਕਪੂਰ ਅੱਗੇ ਲਗਾਈਦਾ ਅਗਲੀ।
ਠੀਕ ਹੈ, ਠੀਕ ਹੈ ਜੀ, ਉਹ ਆ ਜਾਂਦੇ ਆ ਤੇ ਆਪ ਪੱਟੀਆਂ ਦਾ ਰਿਹਾ।
ਨਹੀਂ, ਮੁਸ਼ਕ ਕਪੂਰ।
ਨਹੀਂ, ਉਦਾਂ ਕਰਕੇ ਨਾ ਕਰੀਮ ਜਿਹਾ ਉਹ ਅੱਗ ਫੜ ਲੈਂਦਾ।
ਕੋਈ ਗੱਲ ਨਹੀਂ। ਲਓ ਜੀ ਭੈਣ ਜੀ, ਤੁਸੀਂ ਵੀ ਆਓ।
ਆਓ ਮਾਸਟਰ ਜੀ, ਆਓ।
ਆ ਜਾਓ ਭੈਣ ਜੀ।
ਆਓ ਡਾਕਟਰ ਸਾਹਿਬ, ਤੁਸੀਂ ਕਰ ਲਓ ਜੀ।
ਮੈਂ ਕੀ ਕਰ
ਲਓ।
ਬਸ ਨਾਲੇ ਲਾ ਉੱਤੇ।
ਵਾਤਾਵਰਣ ਪ੍ਰੇਮੀ ਭਗਤ ਪੂਰਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਵਾਤਾਵਰਣ ਪ੍ਰੇਮੀ ਭਗਤ ਪੂਰਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੇਸਹਾਰਾ, ਲੰਗੜੇ, ਲੂਲੇ, ਅਪਾਹਿਜ ਲੋਕਾਂ ਦਾ ਮਸੀਹਾ ਭਗਤ ਪੂਰਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਗਤ ਪੂਰਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਲੂਲੇ, ਲੰਗੜੇ, ਬੇਸਹਾਰਾ ਲੋਕਾਂ ਦਾ ਮਸੀਹਾ ਭਗਤ ਪੂਰਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਲੋਕ ਸੇਵਾ ਟਰਸਟ ਬਰਨਾਲਾ ਕਲਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਸੇਵਾ ਟਰਸਟ ਬਰਨਾਲਾ ਕਲਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਜੀ ਅਸੀਂ ਮੈਨੇਜਰ ਸਾਹਿਬ ਨੂੰ ਬੁਲਾਈ ਯਾਰ। ਮਲਕੀਤ ਜੀ, ਆਓ ਤੁਸੀਂ ਵੀ।
ਹੈਗਾ ਨਾ
ਆਓ ਜੀ।
ਡਾਕਟਰ ਆਪਣੇ ਮੋਹਿਤ ਇੱਥੇ ਆ, ਡਾਕਟਰ ਸਾਹਿਬ।
ਨਹੀਂ ਨਹੀਂ, ਇਹਨੂੰ ਕਰਨੇ ਮਾਫ ਕਰ ਕਰੀ ਜਾ। ਲਓ ਜੀ, ਤੇ ਇੱਕ ਉਹ ਸਭ ਤੋਂ ਸੀਨੀਅਰ ਕੌਣ ਹੈ ਜੀ? ਲਓ, ਇੱਧਰ ਤੁਸੀਂ ਚੇਅਰਮੈਨ ਸਾਹਿਬ ਦੇ, ਉਧਰ ਬੇਟੇ ਦੇ, ਉਧਰ ਵੀ ਇੱਕ ਜਣਾ ਪਾ ਦਿਓ।
ਇੱਕ ਮਿੰਟ ਮਾਸਟਰ।
ਤੁਸੀਂ ਭਾਜੀ। ਹਾਂ, ਮਿਲ ਗਿਆ, ਮਿਲ ਗਿਆ।
ਹਾਂਜੀ, ਹੁਣ ਬਾਹਰ।
ਉਧਰ ਬੇਟੇ ਦੇ ਪਾਓ। ਬ੍ਰੇਕ ਕਰ ਲਓ ਪਹਿਲੇ।
ਧੰਨਵਾਦ।
ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਓ ਪੁੱਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਓ ਪੁੱਤ ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਓ ਪੁੱਤ ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿਓ ਪੁੱਤ ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਿਸਾਲ ਕਾਇਮ ਕੀਤੀ ਹੈ ਜੀ।
ਹਾਂ, ਲਓ ਜੀ, ਹੁਣ ਤੁਸੀਂ ਨਾ ਬਾਈਟ ਲੈ ਲਓ, ਇਹਨਾਂ ਨੂੰ ਨਹੀਂ ਫਰਕ ਪੈਣਾ। ਤੇ ਅਸੀਂ ਫੜ ਲਈਏ।
ਹਾਂਜੀ ਸਰ, ਜਿਹੜਾ ਅੱਜ ਦਾ ਖੂਨਦਾਨ ਕੈਂਪ ਲਗਾ ਰਹੇ ਆ ਤੁਸੀਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਦੇ ਵੱਲੋਂ, ਇਹਦੇ ਸੰਬੰਧੀ ਜਾਣਕਾਰੀ ਦਿਓ।
ਇਸ ਤਰ੍ਹਾਂ ਜੀ ਵੀ ਜਿਹੜਾ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਹੈ, ਇਹ ਬੜੇ ਲੰਮੇ ਸਮੇਂ ਤੋਂ ਵੱਖ-ਵੱਖ ਜਿਹੜੀਆਂ ਸੇਵਾਵਾਂ ਆ ਉਹ ਨਿਭਾ ਰਿਹਾ ਮਨੁੱਖਤਾ ਦੀ ਸੇਵਾ ਦੇ ਵਿੱਚ। ਅੱਜ ਇਸੇ ਸੰਦਰਭ ਦੇ ਵਿੱਚ ਬੀ ਡੀ ਸੀ Nawanshahr ਦੇ ਕਰ ਕਮਲਾਂ ਦੇ ਨਾਲ ਬਲੱਡ ਬੈਂਕ ਦੇ ਵਿੱਚ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਦੇ ਮੈਂਬਰ ਸਾਹਿਬਾਨ ਇਹ ਖੂਨਦਾਨ ਕੈਂਪ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਦੀ ਮਨੁੱਖਤਾ ਦੇ ਲਈ ਬਹੁਤ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਆਪਣਾ ਘਰ-ਬਾਰ ਛੱਡ ਕੇ ਅਤੇ ਆਪਣਾ ਆਪ ਗਵਾ ਕੇ ਮਨੁੱਖਤਾ ਦੇ ਲਈ ਉਹ ਕੁਝ ਕੀਤਾ ਜਿਹੜਾ ਕਿ ਸਦੀਆਂ ਤੱਕ ਭੁਲਾਇਆ ਨਹੀਂ ਜਾ ਸਕਦਾ। ਅੱਜ ਉਹਨਾਂ ਦੀ ਬਰਸੀ ਹੈ ਅਤੇ ਉਹਨਾਂ ਨੂੰ ਯਾਦ ਕਰਦਿਆਂ ਅੱਜ ਟਰਸਟ ਅਤੇ ਬੀ ਡੀ ਸੀ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ। ਅਤੇ ਮੈਂ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਜਿਹੜੇ ਵੀ ਅੱਜ ਕਿਤੇ ਇਹ ਮੀਡੀਆ ਜਿਹੜਾ ਜਿੱਥੇ ਤੱਕ ਹੀ ਪਹੁੰਚਣਾ ਆ, ਉਹ ਵੱਧ ਤੋਂ ਵੱਧ ਖੂਨਦਾਨ ਕਰਨ, ਜਿਹਦੇ ਨਾਲ ਮਨੁੱਖਤਾ ਦੀ ਸੇਵਾ ਜਿਹੜੀ ਹੈ, ਸਭ ਤੋਂ ਵੱਡੀ ਸੇਵਾ ਜਿਹੜਾ ਗਿਫਟ ਆਫ ਲਾਈਫ ਹੈ, ਉਹ ਇਸ ਵੇਲੇ ਸਭ ਤੋਂ ਵੱਡਾ ਖੂਨ ਹੈ, ਕਿਉਂਕਿ ਬੜਾ ਨਾਜ਼ੁਕ ਸਮਾਂ ਚੱਲ ਰਿਹਾ, ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋ ਰਹੇ ਆ ਅਤੇ ਬਿਮਾਰੀਆਂ ਵੀ ਬਹੁਤ ਜ਼ਿਆਦਾ ਸਾਨੂੰ ਪ੍ਰਭਾਵਿਤ ਕਰ ਰਹੀਆਂ। ਉਹਨਾਂ ਦੇ ਲਈ ਬਲੱਡ ਬੈਂਕ ਦੇ ਵਿੱਚ ਜਦੋਂ ਵੀ ਕਿਤੇ ਇੱਥੇ ਫੋਨ ਕਰੀਦਾ, ਖੂਨ ਦੀ ਕਮੀ ਕਾਫੀ ਮਹਿਸੂਸ ਹੁੰਦੀ ਹੈ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਇੱਕ ਝਿਜਕ ਹੀ ਹੁੰਦੀ ਹੈ ਜਿਸ ਸਦਕਾ ਬੰਦੇ ਨੂੰ ਐਂ ਲੱਗਦਾ ਪਤਾ ਨਹੀਂ ਮੈਂ ਖੂਨ ਦੇ ਕੇ ਯਾਰ ਪਤਾ ਨਹੀਂ ਮੇਰੀ ਕੋਈ ਜਾਨ ਨਾ ਚਲੀ ਜਾਵੇ, ਕੋਈ ਮੈਨੂੰ ਕੋਈ ਨੁਕਸ ਨਾ ਪੈ ਜਾਏ, ਮੇਰਾ ਕੋਈ ਸਰੀਰ ਦਾ ਅੰਗ ਨਾ ਖੜ੍ਹ ਜਾਏ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਅਸੀਂ ਮੇਰਾ ਖਿਆਲ ਵੀ ਮੇਰਾ ਤੀਹ ਬੱਤੀ ਵਾਰੀ ਖੂਨ ਮੈਂ ਦੇ ਚੁੱਕਿਆ ਵਾਰ-ਵਾਰ, ਅਤੇ ਮੇਰਾ ਬੇਟਾ ਵੀ ਛੇ ਸੱਤ ਵਾਰ ਖੂਨ ਦੇ ਚੁੱਕਿਆ। ਅੱਜ ਦੋਨੋਂ ਅਸੀਂ ਪਿਓ ਪੁੱਤ ਖੂਨ ਦੇ ਰਹੇ ਹਾਂ। ਉਹ ਇਹਦਾ ਮਕਸਦ ਇੱਕੋ ਹੀ ਹੈ ਵੀ ਆਓ ਆਪਾਂ ਪਿਓ ਪੁੱਤ, ਭਰਾ ਭਤੀਜੇ, ਭੈਣ ਭਰਾ ਇਕੱਠੇ ਹੋ ਕੇ ਖੂਨਦਾਨ ਕਰੀਏ, ਜਿਹਦੇ ਨਾਲ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਆ ਇਹ ਕਰ ਸਕੀਏ ਅਤੇ ਆਉਣ ਵਾਲੇ ਸਮਾਂ ਦੇ ਵਿੱਚ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਬਚਾ ਸਕੀਏ। ਇੰਨਾ ਕਹਿੰਦਾ ਫਤਿਹ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਦਿੰਦਿਆਂ ਦਿੰਦਿਆਂ ਖੂਨਦਾਨ ਨੂੰ ਪ੍ਰੇਰਿਤ ਕਰਨ ਵਾਸਤੇ ਚੰਦ ਸ਼ਬਦ ਸਾਰਿਆਂ ਦੇ ਨਾਲ ਸਾਂਝੇ ਕੀਤੇ ਹੈ। Blood donor council ਰਾਹੋਂ ਰੋਡ Nawanshahr ਦੇ ਵਿੱਚ ਆਯੋਜਿਤ ਇਸ ਕੈਂਪ ਦੇ ਵਿੱਚ ਭਗਤ ਪੂਰਨ ਸਿੰਘ ਜੀ ਨੂੰ ਯਾਦ ਕਰਦਿਆਂ ਖੂਨਦਾਨ ਕਰਨਾ ਜਿਹੜਾ ਹੈ, ਇਹ ਆਪਣੇ ਆਪ ਵਿੱਚ ਹੀ ਇੱਕ ਨੇਕ ਕੰਮ ਹੈ ਔਰ ਇਹ ਬਹੁਤ ਸੁਭਾਗਿਆ ਹੈ ਕਿ ਭਗਤ ਸਿੰਘ ਜੀ ਦੀ ਭਗਤ ਪੂਰਨ ਸਿੰਘ ਜੀ ਦੀ ਯਾਦ ਵਿੱਚ ਅਸੀਂ ਖੂਨਦਾਨ ਕੈਂਪ ਲਗਾਇਆ। ਹੁਣ ਮੈਂ ਬੀਡੀਸੀ ਬਲੱਡ ਡੋਨਰ ਕੌਂਸਲ ਦੇ ਜਨਰਲ ਸੈਕਟਰੀ ਅਤੇ ਇਲਾਕੇ ਦੇ ਮਸ਼ਹੂਰ ਸਮਾਜ ਸੇਵਕ ਪ੍ਰੋਫੈਸਰ ਜੇ ਐਸ ਗਿੱਧਾ ਜੀ ਨੂੰ ਕਹਾਂਗਾ ਕਿ ਬੇਸਹਾਰਾ, ਲੂਲੇ, ਲੰਗੜੇ ਲੋਕਾਂ ਦੇ ਵਾਸਤੇ ਪਿੰਗਲਵਾੜਾ ਦੀ ਸਥਾਪਨਾ ਕਰਨ ਵਾਲੇ ਵਾਤਾਵਰਣ ਪ੍ਰੇਮੀ ਭਗਤ ਪੂਰਨ ਸਿੰਘ ਜੀ ਨੂੰ ਯਾਦ ਕਰਦਿਆਂ ਚੰਦ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਔਰ ਬਰਨਾਲਾ ਕਲਾਂ ਦੀ ਲੋਕ ਸੇਵਾ ਟਰਸਟ, ਜਿਹਦੇ ਚੇਅਰਮੈਨ ਹਰਪ੍ਰਭ ਮਾਹਲ ਸਿੰਘ ਜੀ ਹਨ, ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਨ। ਸਤਿਕਾਰਯੋਗ ਪ੍ਰੋਫੈਸਰ ਜੇ ਐਸ ਗਿੱਧਾ।
ਬਹੁਤ ਬਹੁਤ ਧੰਨਵਾਦ ਡਾਕਟਰ ਬੱਗਾ ਜੀ। ਮਨੁੱਖੀ ਸੇਵਾ ਦੇ ਪੈਗੰਬਰ ਮਹਾਨ ਭਗਤ ਪੂਰਨ ਸਿੰਘ ਜੀ ਬਾਨੀ ਪਿੰਗਲਵਾੜਾ ਸ਼੍ਰੀ ਅੰਮ੍ਰਿਤਸਰ ਜੀ ਦੀ ਬਰਸੀ ਤੇ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਤੇ ਬੀਡੀਸੀ Nawanshahr ਵੱਲੋਂ ਸਾਂਝੇ ਤੌਰ ਤੇ ਉਹਨਾਂ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਭਗਤ ਪੂਰਨ ਸਿੰਘ ਜੀ ਦਾ ਨਾਮ ਲੈਂਦਿਆਂ ਹੀ ਹਰ ਪ੍ਰਾਣੀ ਆਪਣੇ ਆਪ ਹੀ ਨਤਮਸਤਕ ਹੋ ਜਾਂਦਾ ਹੈ ਔਰ ਸਾਨੂੰ ਸਾਰਿਆਂ ਨੂੰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਅਤੇ ਇਹਦੇ ਨਾਲ ਦੇ ਜ਼ਿਲ੍ਹਿਆਂ ਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੈ ਕਿ ਇਸ ਭਵਨ ਦਾ ਉਦਘਾਟਨ ਭਗਤ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਹ ਸਥਾਨ ਔਰ ਸਾਨੂੰ ਉਹਨਾਂ ਦੇ ਭਾਸ਼ਣ ਦੇ ਵਿੱਚੋਂ ਉਹ ਚੰਦ ਸ਼ਬਦ ਵੀ ਯਾਦ ਹਨ ਜਿਹੜੇ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਜਿਨ੍ਹਾਂ ਦੀ ਦੁਹਰਾਈ ਕੀਤੀ ਸੀ ਕਿ ਇਸ ਜਗ੍ਹਾ ਦੇ ਉੱਤੇ ਜ਼ਰੂਰ ਸਾਡੇ ਪੁਰਾਣੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ ਕਿਤੇ ਰੱਬ ਦਾ ਨਾਮ ਲਿਆ ਹੋਣਾ, ਜਿਹਦੇ ਕਰਕੇ ਇੱਥੋਂ ਦਿਨ ਰਾਤ ਜਿਹੜੀ ਸੇਵਾ ਹੋ ਰਹੀ ਹੈ। ਖੂਨਦਾਨ ਕਰਨ ਵਾਲੇ ਫਰਿਸ਼ਤਿਆਂ ਦੀ ਕੋਈ ਗਿਣਤੀ ਨਹੀਂ, ਬੇਅੰਤ ਦਾਨੀ ਹਨ ਔਰ ਲੋੜਵੰਦਾਂ ਦੀ ਵੀ ਸਾਡੇ ਕੋਲ ਕਿਸੇ ਨੂੰ ਕੋਈ ਯਾਦ ਨਹੀਂ ਕਿ ਕਿਸੇ ਗਰੀਬ ਨੂੰ, ਕਿਸੇ ਅਮੀਰ ਨੂੰ, ਕਿਸੇ ਹਿੰਦੂ ਨੂੰ, ਸਿੱਖ ਨੂੰ, ਮੁਸਲਮਾਨ ਨੂੰ, ਕਿਸ ਕਿਸ ਨੂੰ ਖੂਨ ਲੱਗਿਆ। ਤੋਂ ਬਹੁਤ ਹੀ ਸਰਬ ਸਾਂਝਾ ਪਲੇਟਫਾਰਮ ਹੈ, ਸਰਬੱਤ ਦੇ ਭਲੇ ਵਾਲਾ ਪਲੇਟਫਾਰਮ ਹੈ। ਅੱਜ ਇਹ ਜਿਹੜਾ ਉਹਨਾਂ ਦੀ ਬਰਸੀ ਦੇ ਉੱਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ, ਮੈਂ ਸਰ ਹਰਪ੍ਰਭ ਮਹਿਲ ਸਿੰਘ ਜੀ ਨੂੰ ਅਤੇ ਉਹਨਾਂ ਦੀ ਟੀਮ ਨੂੰ ਇਸ ਗੱਲੋਂ ਵਧਾਈ ਦਿੰਦਾ। ਇਸ ਵੇਲੇ ਉਹ ਆਪ ਉਹਨਾਂ ਦਾ ਪੁੱਤਰ ਖੂਨਦਾਨ ਕਰ ਰਹੇ ਹਨ। ਮੈਨੂੰ ਯਾਦ ਹੈ ਇੱਕ ਵਾਰੀ ਕੋਠੀ ਰੋਡ 'ਤੇ Nawanshahr ਦੇ ਇੱਕ ਦੁਕਾਨ ਦੇ ਉੱਤੇ ਬਹੁਤ ਸਾਲ ਪਹਿਲਾਂ ਕਿਸੇ ਨੇ ਬੜਾ ਮਿਹਣਾ ਮਾਰਿਆ ਕਿ ਮਹਾਂਪੁਰਸ਼ਾਂ ਨੂੰ ਸਰਕਾਰਾਂ ਨੇ ਤਾਂ ਭੁਲਾਉਣਾ ਸੀ, ਸਮਾਜ ਸੇਵੀਆਂ ਨੇ ਵੀ ਭੁਲਾਤਾ। ਪਰ ਉਸ ਦਿਨ ਤੋਂ ਇਹ ਬੀਡੀਸੀ ਵਿਖੇ ਵੀ ਮੀਟਿੰਗ ਹੋਈ ਔਰ ਕਿਹਾ ਵੀ ਇਹ ਕੈਂਪ ਜਿਹੜਾ ਹੈ ਭਗਤ ਜੀ ਦੀ ਯਾਦ ਦੇ ਵਿੱਚ ਪੱਕੇ ਤੌਰ ਤੇ ਲਾਇਆ ਜਾਇਆ ਕਰੇਗਾ। ਤੋ ਸਾਡੇ ਗੁਆਂਢ ਦੇ ਵਿੱਚ ਬਰਨਾਲਾ ਕਲਾਂ ਬੜਾ ਵੱਡਾ ਪਿੰਡ ਹੈ, ਜਿਨ੍ਹਾਂ ਦੇ ਪਿੰਡ ਦੇ ਵਿੱਚ ਭਗਤ ਜੀ ਦੇ ਨਾਂ ਤੇ ਟਰਸਟ ਚੱਲਦਾ ਹੈ। ਸੋ ਅਸੀਂ ਅੱਜ ਸਾਰੇ ਹੀ ਭਗਤ ਜੀ ਨੂੰ ਨਤਮਸਤਕ ਹੁੰਦੇ ਹਾਂ। ਸਾਨੂੰ ਸਾਰਿਆਂ ਨੂੰ ਵਾਹਿਗੁਰੂ ਤਾਕਤ ਦੇਵੇ, ਹੌਸਲਾ ਦੇਵੇ, ਸ਼ਕਤੀ ਦੇਵੇ ਕਿ ਅਸੀਂ ਉਹਨਾਂ ਦੇ ਪਾਏ ਪਦ ਚਿੰਨ੍ਹਾਂ ਦੇ ਉੱਤੇ ਰੱਤੀ ਭਰ ਵੀ ਚੱਲਣ ਦੀ ਕੋਸ਼ਿਸ਼ ਕਰੀਏ ਤਾਂ ਸਾਡਾ ਜੀਵਨ ਸਫਲ ਹੋਵੇਗਾ। ਖੂਨਦਾਨੀਆਂ ਨੂੰ, ਆਯੋਜਕਾਂ ਨੂੰ ਤੇ ਬੀਡੀਸੀ ਦੇ ਸਟਾਫ ਨੂੰ, ਮੀਡੀਆ ਨੂੰ, ਸਾਰਿਆਂ ਨੂੰ ਬਹੁਤ ਬਹੁਤ ਇਸ ਮੌਕੇ ਦੇ ਉੱਤੇ ਧੰਨਵਾਦ ਹੈ ਸਾਰਿਆਂ ਦਾ। ਇਹ ਇਸ ਮੌਕੇ ਦੇ ਉੱਤੇ ਸਾਡੇ ਵਿਚਕਾਰ ਮੇਜਰ ਮਨਦੀਪ ਸਿੰਘ ਵੈਲਫੇਅਰ ਟਰਸਟ ਦੇ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਵੀ ਪਹੁੰਚੇ ਹਨ। ਔਰ ਇਹ ਸਰ ਸਾਡੇ ਟਰਸਟ ਦੇ ਬਰਨਾਲਾ ਤੋਂ, ਮੈਂ ਸਾਰਿਆਂ ਦੇ ਨਾਮ ਕੋਈ ਭੁੱਲ ਨਾ ਜਾਵਾਂ, ਉਹ ਸਾਰੇ ਮੈਂਬਰ ਪਹੁੰਚੇ ਹਨ। ਤੋ ਸਾਰਿਆਂ ਨੂੰ ਇੱਥੇ ਭਵਨ ਤੇ ਪਹੁੰਚਣ ਤੇ ਸਾਰਿਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।